Punjab ਸਰਕਾਰ ਮੁਰਦਾਬਾਦ।
ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਪਹਿਲਾਂ ਤੁਰਦੇ ਹਾਂ।
ਪੰਜਾਬ ਤਬਾਹ ਕਰਤਾ, ਜਾਗ ਪੈ, ਜਾਗ ਪੈ, ਜਾਗ ਪੈ।
ਤੇ ਪਿੱਛੇ ਬੁੱਟੀ ਇੰਨੀ ਜ਼ਿਆਦਾ ਇਹਦੇ ਵਿੱਚ ਆਉਂਦੀ ਹੈ, ਜਿਹਦੇ ਨਾਲ ਪੁਲ ਤੇ ਹੋਰ ਇਨਫਰਾਸਟ੍ਰਕਚਰ ਖਰਾਬ ਹੁੰਦਾ ਤੇ ਉਹਨੂੰ ਬਚਾਉਣ ਲਈ ਸਰਕਾਰ ਟਾਈਮ ਰਹਿੰਦੇ ਕੋਈ ਵੀ ਕੰਮ ਨਹੀਂ ਕਰਦੀ।
ਇਸ ਸੈਫਨਾਂ ਤੇ ਜਿੱਥੇ ਖੜ੍ਹੇ ਹਾਂ, ਇਸ ਸੈਫਨ ਨੂੰ ਪੂਰੇ ਨੂੰ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਸਫਾਈ ਕਰਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ 'ਚ।
ਜਦੋਂ ਡਾਫ ਲੱਗਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ। ਸੋ ਹੁਣ ਸਮਾਂ, ਜੇ ਹੁਣ ਸਫਾਈ ਹੋ ਜੂਗੀ ਤਾਂ ਸਾਰੇ ਪਹਿਲਾਂ ਹੀ ਕਿਸਾਨੀ ਬਹੁਤ ਮੰਦੀ ਦੀ ਮਾਰ 'ਚ ਚੱਲ ਰਹੀ ਹੈ।
ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਦੇ ਵੀ, ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵੀ ਕੋਈ ਸਫਾਈ ਕਰਦਾ ਨਹੀਂ ਦੇਖਿਆ। ਸ਼੍ਰੋਮਣੀ ਅਕਾਲੀ ਦਲ ਵੇਲੇ ਮੱਖਣ ਸਿੰਘ ਲਾਲਕਾ ਜੀ ਉਰੇ ਖੁਦ ਆਉਂਦੇ ਰਹੇ ਨੇ, ਮਸ਼ੀਨਾਂ ਚੱਲਦੀਆਂ ਰਹੀਆਂ ਨੇ।
ਅੱਜ ਅਸੀਂ 3 ਮਹੀਨੇ ਪਹਿਲਾਂ, 2 ਮਹੀਨੇ ਪਹਿਲਾਂ ਆਏ ਹਾਂ ਕਿ ਇਸ ਚੋਅ ਨੂੰ ਸਫਾਈ ਕਰਾਓ ਤਾਂ ਕਿ ਸਾਡਾ ਜਿਹੜਾ ਇਲਾਕਾ ਤਬਾਹ ਹੁੰਦਾ, ਉਹ ਇਲਾਕਾ ਤਬਾਹ ਨਾ ਸਾਡਾ ਹੋਵੇ।
ਇਹ ਜਿਵੇਂ ਕਹਿੰਦੇ ਦਰ ਆਈ ਜੰਨ ਆਪ ਮੈਨੂੰ ਕੁੜੀ ਦੇ ਕੰਨ, ਉਹ ਕੰਮ ਹੈ ਇਹਨਾਂ ਦਾ। ਜਦ ਕੋਈ ਸਿਰ ਤੇ ਆ ਪੈਂਦੀ ਹੈ ਗੱਲ, ਫੇਰ ਭੱਜਦੇ ਨੇ।
ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਆਏ ਹਾਂ। ਜਿਹੜੀ ਗੱਪੀਆਂ ਦੀ ਸਰਕਾਰ ਹੈ, ਅੰਨਿਆਂ ਦੀ ਸਰਕਾਰ ਹੈ, ਬੋਲਿਆਂ ਦੀ ਸਰਕਾਰ ਹੈ, ਜਿਹੜੀ ਗੱਲਾਂ ਬਾਤਾਂ ਨਾਲ ਸਰਕਾਰ ਹੈ, ਇੱਕ ਬਾਥਰੂਮ ਨੂੰ ਪੋਚਾ ਮਾਰ ਕੇ ਕਹਿੰਦੇ ਆ ਕਿ ਅਸੀਂ ਇੱਥੇ ਤਬਦੀਲੀ ਕਰਤੀ। ਇਸ ਕਰਕੇ ਸਰਕਾਰ ਨੂੰ ਜਗਾਉਣ ਆਏ ਹਾਂ।
ਅਸੀਂ ਇਹੀ ਚਾਹੁੰਦੇ ਹਾਂ, ਜਿਹੜੀ ਮੌਕੇ ਦੀ ਸਰਕਾਰ ਹੈ, ਦੇਵ ਮਾਨ ਹੈ, ਭਗਵੰਤ ਮਾਨ ਹੈ, ਇਹਦੀ ਜਦੋਂ ਲਗਾਤਾਰ ਹਰੇਕ ਸਾਲ ਸਫਾਈ ਹੁੰਦੀ ਹੈ, ਐਤਕੀ ਵੀ ਹੁਣ ਪੂਰੀ ਤੋਂ ਪੂਰੀ ਵੱਧ ਤੋਂ ਵੱਧ 100% ਦੀ ਸਫਾਈ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਦੋ ਚਾਰੇ ਪਿੰਡ ਨੇ, ਇਹਨਾਂ ਦਾ ਕੋਈ ਫਾਇਦਾ ਹੋ ਸਕੇ।
ਚੋਆ ਕਹਿ ਲਓ ਸਾਡੇ ਖੇਤਾਂ ਦੇ ਕੋਲ ਦੀ ਲੰਘਦਾ, ਸਾਡੀ ਹਰੇਕ ਵਾਰ ਫਸਲ ਮਰਦੀ ਰਹੀ ਹੈ ਤੇ ਜਦ ਵੀ ਨਹੀਂ ਇਹ ਸਾਫ਼ ਕਰਦੇ ਤਾਂ ਤਕਰੀਬਨ ਨਾਲ ਦੇ ਨਾਲ 10-15 ਏਕੜ ਤੱਕ ਜਿਹੜੀ ਬਿੜਤ ਦੋਏ ਪਾਸੇ ਫਸਲ ਖਰਾਬ ਹੋਣ ਦਾ ਡਰ ਹੈ।
ਹੁਣ ਸਰਕਾਰ ਉਦੋਂ ਕਰਦੀ ਹੈ ਜਦੋਂ ਪਾਣੀ ਮਗਰ ਬਹੁਤ ਲੰਬੀ ਡਾਫ ਲੱਗ ਜਾਂਦੀ ਹੈ ਪਾਣੀ ਦੀ, ਹੈ ਨਾ, ਕਈ ਕਿਲੋਮੀਟਰ ਆਲਾ ਲਾਉਣਾ, ਜਿੰਨੇ ਵੀ 20-25 ਪਿੰਡ ਨੇ, ਵੀ ਉਹਦੇ ਕਾਰਨ ਮਤਲਬ ਸਰਕਾਰ ਨੂੰ ਪਹਿਲਾਂ ਜਾਗਣਾ ਚਾਹੀਦਾ।
ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਪਹਿਲਾਂ ਤੁਰਦੇ ਹਾਂ। ਮੈਂ ਪਿਛਲੇ 9 ਸਾਲਾਂ ਤੋਂ, ਕਿਉਂਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀਗੀ, ਉਸ ਸਮੇਂ ਦੇ ਵਿੱਚ ਇਹ ਜਿਹੜੇ ਭੌੜੇ ਸਾਈਫਨ ਨੇ, ਇਹ ਸਰਹੰਦ ਤੋਂ ਚੋ ਜਿਹੜਾ ਹੈਗਾ ਚੱਲਦਾ ਤੇ ਅੱਗੇ ਸੰਗਰੂਰ ਵੱਲ ਨੂੰ ਲੰਘ ਜਾਂਦਾ। ਸੋ ਅਸੀਂ ਇਹ ਨਾ ਇਸ ਸਾਈਫਨਾਂ ਤੇ ਜਿੱਥੇ ਖੜ੍ਹੇ ਹਾਂ, ਇਸ ਸਾਈਫਨ ਨੂੰ ਪੂਰੇ ਨੂੰ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਸਫਾਈ ਕਰਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ 'ਚ। ਉਸ ਤੋਂ ਬਾਅਦ 'ਚ ਕਦੇ ਸਫਾਈ ਨਹੀਂ ਹੋਈ। ਅਸੀਂ ਹਰ ਸਾਲ ਆ ਕੇ ਰੌਲਾ ਪਾਉਂਦੇ ਹਾਂ। ਕਈ ਵਾਰੀ ਹੁੰਦਾ ਕਿ ਲੋਕ ਕਹਿੰਦੇ ਨੇ ਕਿ ਰਾਜਨੀਤੀ ਦੀਆਂ ਰੋਟੀਆਂ ਸੇਕਣ ਵਾਸਤੇ ਮੌਕੇ 'ਤੇ ਲੋਕ ਆ ਜਾਂਦੇ ਨੇ ਜਦੋਂ ਕੋਈ ਬਰਸਾਤਾਂ ਆ ਜਾਂਦੀਆਂ। ਅਸੀਂ ਬਰਸਾਤ ਤੋਂ ਪਹਿਲਾਂ, ਅੱਜ ਅਸੀਂ 3 ਮਹੀਨੇ ਪਹਿਲਾਂ, 2 ਮਹੀਨੇ ਪਹਿਲਾਂ ਆਏ ਹਾਂ ਕਿ ਇਸ ਚੋਅ ਨੂੰ ਸਫਾਈ ਕਰਾਓ ਤਾਂ ਕਿ ਸਾਡਾ ਜਿਹੜਾ ਇਲਾਕਾ ਤਬਾਹ ਹੁੰਦਾ ਉਹ ਇਲਾਕਾ ਤਬਾਹ ਨਾ ਸਾਡਾ ਹੋਵੇ। ਕਿਉਂਕਿ ਅਸੀਂ ਇਹ ਜਿਹੜੇ 9 ਭੌੜੇ ਸਾਈਫਨ ਦੇ ਵਿੱਚ 9 ਦਰਵਾਜ਼ੇ ਨੇ, ਇਹਨਾਂ ਦਰਵਾਜ਼ਿਆਂ ਨੂੰ ਜਦੋਂ ਅਸੀਂ ਸਫਾਈ ਕਰਾਈ ਸੀਗੀ ਤਾਂ ਪਿੱਛੇ 10 ਫੁੱਟ ਥੱਲੇ ਤੱਕ ਇਹ ਡੂੰਘੇ ਨੇ, 10 ਫੁੱਟ ਦੀ ਸਫਾਈ ਹੁੰਦੀ ਹੈ ਤੇ ਇਹਨਾਂ ਨੂੰ ਕਦੇ ਖੋਲ੍ਹਿਆ ਨਹੀਂ, ਸਾਡੀ ਸਰਕਾਰ ਤੋਂ ਬਾਅਦ 'ਚ ਕਿਸੇ ਨੇ ਖੋਲ੍ਹਿਆ ਨਹੀਂ। ਤੇ ਇਸ ਕਰਕੇ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਆਏ ਹਾਂ। ਜਿਹੜੀ ਗੱਪੀਆਂ ਦੀ ਸਰਕਾਰ ਹੈ, ਅੰਨਿਆਂ ਦੀ ਸਰਕਾਰ ਹੈ, ਬੋਲਿਆਂ ਦੀ ਸਰਕਾਰ ਹੈ, ਜਿਹੜੀ ਗੱਲਾਂ ਬਾਤਾਂ ਨਾਲ ਸਰਕਾਰ ਹੈ, ਇੱਕ ਬਾਥਰੂਮ ਨੂੰ ਪੋਚਾ ਮਾਰ ਕੇ ਕਹਿ ਦਿੰਦੇ ਆ ਕਿ ਅਸੀਂ ਇੱਥੇ ਤਬਦੀਲੀ ਕਰਤੀ। ਇਸ ਕਰਕੇ ਸਰਕਾਰ ਨੂੰ ਜਗਾਉਣ ਆਏ ਹਾਂ ਕਿ ਆਹ ਗੱਪਾਂ ਗੁੱਪਾਂ ਦੀ ਰਾਜਨੀਤੀ ਛੱਡ ਕੇ ਹਕੀਕਤ ਦੀ ਗੱਲ ਕਰਨ ਵਾਸਤੇ ਥੱਲੇ ਆਓ। ਤੇ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਇਹਦੀ ਸਫਾਈ ਹੁੰਦੀ ਹੈ ਤਾਂ ਜਾ ਕੇ ਸਾਡਾ ਇਲਾਕਾ ਬਚਦਾ। ਤੇ ਜੇ ਕਿਤੇ ਥੋੜ੍ਹੀ ਬਹੁਤੀ ਸਫਾਈ ਵੀ ਨਾ ਹੋਵੇ, ਆਹ ਜਿੱਥੇ ਆਪਾਂ ਖੜ੍ਹੇ ਹਾਂ, ਜੇ ਇਹ ਡਾਫ ਲੱਗ ਜਾਂਦੀ ਹੈ ਤਾਂ ਪਿਛਲਾ ਇਲਾਕਾ ਸਾਰਾ ਰੁੜ ਜਾਂਦਾ, ਤੇ ਜਦੋਂ ਇਸ ਡਾਫ ਨੂੰ ਖੋਲ੍ਹ ਦਿੱਤਾ ਜਾਂਦਾ ਤਾਂ ਇੱਧਰਲਾ ਇਲਾਕਾ ਰੁੜ ਜਾਂਦਾ। 2023 ਦੇ ਵਿੱਚ ਇੱਥੇ ਤੁਹਾਨੂੰ ਯਾਦ ਹੋਣਾ, ਵਜੀਦਪੁਰ ਪਿੰਡ ਦੇ ਵਿੱਚ ਇੱਕ ਪਾੜ ਖੁੱਲ੍ਹ ਗਿਆ ਸੀਗਾ, ਜਿਹਦੇ ਵਿੱਚ MLA, ਉਸ ਸਮੇਂ ਦੇ ਸਾਰੇ ਅਫਸਰ ਆ ਕੇ ਡਰਾਮਾ ਕਰ ਰਹੇ ਸੀ, ਦੇ ਵਿੱਚ ਲੰਮੇ ਪੈ ਪੈ ਕੇ ਦਿਖਾਉਂਦੇ ਸੀ ਲੋਕਾਂ ਨੂੰ। ਲੰਮੇ ਪੈਣ ਦੀ ਬਜਾਏ ਹੁਣ ਪਹਿਲਾਂ ਆ ਕੇ ਇਹਦਾ ਪ੍ਰਬੰਧ ਕਰੋ। ਸੋ ਇਸ ਕਰਕੇ ਪਿਛਲੀ ਵਾਰੀ ਵੀ ਇਹਨਾਂ ਨੇ 5-7 ਲੱਖ ਦਾ, 10 ਲੱਖ ਦਾ ਕੋਈ ਠੇਕਾ ਠੁਕਾ ਦਿੱਤਾ, ਉਹ ਵੀ ਕਿਤੇ ਲਾਇਆ ਨਹੀਂ, ਉਹ ਖਾ ਪੀ ਗਏ। ਸੋ ਇਸ ਕਰਕੇ ਇਹਨਾਂ ਨੂੰ ਜਗਾਉਣ ਆਏ ਆ ਕਿ ਆ ਮਾੜਾ ਮੋਟਾ ਧਿਆਨ ਦਿਓ। ਲੋਕ ਪਹਿਲਾਂ ਲੋਕਾਂ ਦੀ ਦੁਹਾਈ, ਆਪਣੇ ਹਲਕੇ ਦੀ ਦੁਹਾਈ ਕਰਨ ਆਏ ਆ ਕਿ ਆਪਣੇ ਹਲਕੇ ਨੂੰ ਸਾਡੇ ਨੂੰ ਬਚਾਇਆ ਜਾਵੇ। ਅਸੀਂ ਰਾਜਨੀਤੀ ਨਹੀਂ, ਅਸੀਂ ਆਪਣੇ ਕੰਮ ਕਰਾਉਣ ਵਾਸਤੇ ਰੌਲਾ ਪਾਉਣ ਵਾਸਤੇ ਆਏ।
ਕਿੰਨੇ ਪਿੰਡ ਪ੍ਰਭਾਵਿਤ ਹੁੰਦੇ ਆ ਇਹਦੇ ਨਾਲ ਜਦੋਂ?
ਤਕਰੀਬਨ ਇਹ 25 ਕਿਲੋਮੀਟਰ ਦਾ ਏਰੀਆ ਜਿਹੜਾ ਹੈਗਾ ਨਾਭੇ ਦੇ ਵਿੱਚੋਂ ਨਿਕਲਦਾ ਹੈਗਾ। ਸੋ 25 ਕਿਲੋਮੀਟਰ ਦੇ ਨਾਲ ਮੈਂ ਸਮਝਦਾ ਕਿ 50-60 ਪਿੰਡ ਜਿਹੜੇ ਸਾਡੇ ਆ ਪ੍ਰਭਾਵਿਤ ਹੁੰਦੇ ਨੇ ਇਹਨਾਂ ਇਸ ਨਾਲ ਨਾਲ ਇਹਦੇ ਜਿਹੜੇ ਹੈਗੇ ਨੇ। ਸੋ ਇਸ ਕਰਕੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਕਿਸਾਨਾਂ ਦਾ ਕਿੰਨਾ ਕੁ?
ਕਿਸਾਨਾਂ ਨੂੰ ਜਿਹੜਾ ਕਹਿੰਦਾ ਮੁਰਗੀ ਦਾ ਵੀ ਦਊਂ, ਆਹ ਵੀ ਦਊਂ, ਉਹ ਵੀ ਦਊਂ, ਕਦੇ ਕੋਈ ਫੰਡ ਨਹੀਂ, ਕਦੇ ਕੋਈ ਕਿਸੇ ਚੀਜ਼ ਦਾ ਕੋਈ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ। ਇਹਦਾ ਜਿਹੜੇ ਟੈਂਡਰ ਵਾਲੇ ਵੱਲੋਂ 5-7 ਲੱਖ ਦੇ ਲਾਉਂਦੇ ਨੇ, ਖਾ ਪੀ ਜਾਂਦੇ ਨੇ। ਸੋ 5-7 ਲੱਖ ਨਹੀਂ, ਇਸ ਚੋਅ ਦੀ ਜਿਹੜੀ ਸਫਾਈ ਹੈ ਉਹ ਘੱਟੋ ਘੱਟ ਵੀ 1 ਕਰੋੜ ਰੁਪਏ ਦਾ ਫੰਡ ਮੁਹੱਈਆ ਹੋਣਾ ਚਾਹੀਦਾ, ਤਾਂ ਇਸ ਚੰਗੀ ਤਰੀਕੇ ਨਾਲ ਇਹਨੂੰ ਸਫਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਡਰਾਮਾ ਨਾ ਕਰਨ, ਕੁਛ ਕਰਕੇ ਦਿਖਾਉਣ।
ਦੇਖੋ, ਹਰੇਕ ਵਾਰ ਇਹਦੀ ਸਫਾਈ ਹੁੰਦੀ ਸੀ।
ਪਹਿਲਾਂ ਜਦ ਬੂਟੀ ਨਹੀਂ ਆਉਂਦੀ ਸੀ, ਉਰੋਂ ਰੇਤ ਵੀ ਸਗੋਂ ਸਰਕਾਰ ਨੂੰ ਇੱਕ ਰਿਸੋਰਸਸ ਦਾ ਇੱਕ ਕਹਿ ਲਓ ਪੈਸਾ ਬਣਾਉਣ ਦੀ ਵੀ ਜਰੀਆ ਸੀ। ਇੱਥੋਂ ਮਿੱਟੀ ਤੇ ਰੇਤਾ ਸਰਕਾਰ ਵੇਚ ਲੈਂਦੀ ਸੀ, ਜਿਹਦੇ ਨਾਲ ਖਰਚਾ ਨਿਕਲਿਆ ਹੁੰਦਾ ਸੀ। ਤੇ ਪਿੱਛੇ ਬੂਟੀ ਇੰਨੀ ਜ਼ਿਆਦਾ ਇਹਦੇ ਵਿੱਚ ਆਉਂਦੀ ਹੈ ਜਿਹਦੇ ਨਾਲ ਪੁਲ ਤੇ ਹੋਰ ਇਨਫਰਾਸਟ੍ਰਕਚਰ ਖਰਾਬ ਹੁੰਦਾ ਤੇ ਉਹਨੂੰ ਬਚਾਉਣ ਲਈ ਸਰਕਾਰ ਟਾਈਮ ਰਹਿੰਦੇ ਕੋਈ ਵੀ ਕੰਮ ਨਹੀਂ ਕਰਦੀ। ਇਹ ਜਿਵੇਂ ਕਹਿੰਦੇ ਦਰ ਆਈ ਜੰਨ ਆਪ ਮੈਨੂੰ ਕੁੜੀ ਦੇ ਕੰਨ, ਉਹ ਕੰਮ ਹੈ ਇਹਨਾਂ ਦਾ। ਜਦ ਕੋਈ ਸਿਰ ਤੇ ਆ ਪੈਂਦੀ ਹੈ ਗੱਲ, ਫੇਰ ਭੱਜਦੇ ਨੇ। ਹੁਣ ਆਉਣ ਵਾਲਾ ਸਮਾਂ ਜਿਹੜਾ ਦੱਸਦਾ ਵੀ ਜ਼ਿਆਦਾ ਐਤਕੀ ਬਰਸਾਤਾਂ ਹੋਣਗੀਆਂ, ਇਹਨਾਂ ਨੂੰ ਇਸ ਵੇਲੇ ਸਫਾਈ ਸਾਰੀ ਕਰਾ ਲੈਣੀ ਚਾਹੀਦੀ ਸੀ, ਪਰ ਇੱਥੇ ਕੁਝ ਵੀ ਨਹੀਂ ਕਰਿਆ ਗਿਆ। ਅੱਗੇ ਕਿਸਾਨੀ ਦਾ ਕਾਫੀ ਨੁਕਸਾਨ ਹੁੰਦਾ ਜੀ। ਅਸੀਂ ਤਾਂ ਬਿਲਕੁਲ ਇਸ ਚੋਏ ਦੇ ਨਾਲ, ਨਾਨੋਕੀ ਪਿੰਡ ਬਿਲਕੁਲ ਚੋਆ ਕਹਿ ਲਓ ਸਾਡੇ ਖੇਤਾਂ ਦੇ ਕੋਲ ਦੀ ਲੰਘਦਾ। ਸਾਡੀ ਹਰੇਕ ਵਾਰ ਫਸਲ ਮਰਦੀ ਰਹੀ ਹੈ ਤੇ ਜਦ ਵੀ ਨਹੀਂ ਇਹ ਸਾਫ਼ ਕਰਦੇ ਤਾਂ ਤਕਰੀਬਨ ਨਾਲ ਦੇ ਨਾਲ 10-15 ਏਕੜ ਤੱਕ ਜਿਹੜੀ ਬਿੜਤ ਦੋਏ ਪਾਸੇ ਫਸਲ ਖਰਾਬ ਹੋਣ ਦਾ ਡਰ ਹੁੰਦਾ।
ਅਸਲ ਦੇ ਵਿੱਚ ਐ ਨਾ ਜੀ, ਜਿਹੜਾ ਇਹ ਚੋਆ ਜਿੱਥੇ ਜਿੱਥੇ 'ਚ ਵੀ ਲੰਘਦਾ, ਅਸਲ 'ਚ ਇੱਥੇ ਮੇਨ ਆ ਕੇ ਡਾਫ ਲੱਗਦੀ ਹੈ। ਜਦੋਂ ਡਾਫ ਲੱਗਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ। ਸੋ ਹੁਣ ਸਮਾਂ, ਜੇ ਹੁਣ ਸਫਾਈ ਹੋ ਜੂਗੀ ਤਾਂ ਸਾਰੇ ਪਹਿਲਾਂ ਹੀ ਕਿਸਾਨੀ ਬਹੁਤ ਮੰਦੀ ਦੀ ਮਾਰ 'ਚ ਚੱਲ ਰਹੀ ਹੈ। ਇੰਨੇ ਕਿਸਾਨ ਜ਼ਿਆਦਾ ਸਰਵਾਈਵ ਨਹੀਂ ਕਰ ਰਹੇ ਕਿਉਂਕਿ ਪਹਿਲਾਂ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਇਸ ਕਰਕੇ ਹੁਣ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜੇ ਹੁਣ ਸਮੇਂ ਤੋਂ ਪਹਿਲਾਂ ਸਫਾਈ ਹੋ ਜੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਬਾਂਹ ਫੜੀ ਜਾਊਗੀ। ਤਕਰੀਬਨ ਜੀ 50 ਕੁ ਪਿੰਡ ਪੈਂਦੇ ਨੇ ਜਿਹੜੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ।
ਤੁਹਾਡਾ ਪਾਸ ਏਰੀਆ ਦਾ ਇੱਥੇ 15 ਕਿਲੋਮੀਟਰ ਆ, ਉੱਥੇ ਕਿੰਨੇ ਕੁ ਹੁੰਦੇ ਨੇ ਭਾਅ?
ਜਦੋਂ ਪਹਿਲਾਂ ਜੀ ਹੁਣ ਚੋਆ ਚੜ੍ਹਿਆ ਸੀ ਜੀ ਭਾਦਸੋਂ ਦੇ ਵਿੱਚ ਜੀ, ਆਲੇ ਦੁਆਲੇ ਕਿੰਨੀ ਕਿੰਨੀ ਗਾਰ ਚੜ੍ਹਾਤੀ ਤੀ ਉਹਨਾਂ ਨੇ। ਉਹ ਜਿਹੜੀ ਗਾਰ ਚੜ੍ਹੀ ਹੈ ਉਹ ਲੋਕਾਂ ਤੋਂ ਕਈ ਲੋਕਾਂ ਨੇ ਤਾਂ ਸਫਾਈ ਕਰਨ 'ਚ ਅਸਮਰਥ ਤੇ ਜਿਹੜੇ ਛੋਟੇ ਜ਼ਿਮੀਂਦਾਰ ਤੇ ਉਹ ਗਾਰ ਨੇ ਇੰਨਾ ਜ਼ਿਆਦਾ ਨੁਕਸਾਨ ਕਰਿਆ ਕਿਉਂਕਿ ਨਾ ਤਾਂ ਉਹ ਉਹਨੂੰ ਸਫਾਈ ਕਰ ਸਕਦੇ ਤੇ ਨਾ ਉੱਥੇ ਫਸਲ ਹੋ ਸਕਦੀ ਸੀ। ਸੋ ਜੇ ਕੋਈ ਇਹੋ ਜਿਹਾ ਜ਼ਿਆਦਾ ਪਾਣੀ ਚੜ੍ਹ ਜਾਂਦਾ, ਇਹੋ ਜਿਹਾ ਪਿੱਛੇ ਸਮਾਂ ਬਣਿਆ ਸੀ, ਉਹ ਬਹੁਤ ਜ਼ਿਆਦਾ ਨੁਕਸਾਨਦੇਹ ਹੈ, ਕਿਉਂ ਉਹ ਅੱਗੇ ਵੀ ਫਸਲ ਨਹੀਂ ਹੋ ਸਕਦੀ ਹੈਗੀ।
ਜਿਹੜਾ ਜੀ ਇਹ ਸੈਂਫਲ ਹੈ, ਇਹਦਾ ਨਾਂ ਭੋੜਿਆਂ ਦੇ ਨਾਲ ਵੱਜਦਾ। ਇਸ ਕਰਕੇ ਮੈਂ ਵੀ ਭੋੜਿਆਂ ਦਾ, ਮੇਰੀ ਵੀ ਤਕਰੀਬਨ 60 ਸਾਲ ਦੀ ਉਮਰ ਹੋ ਗਈ। ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਦੇ ਵੀ, ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵੀ ਕੋਈ ਸਫਾਈ ਕਰਦਾ ਨਹੀਂ ਦੇਖਿਆ। ਸ਼੍ਰੋਮਣੀ ਅਕਾਲੀ ਦਲ ਵੇਲੇ ਮੱਖਣ ਸਿੰਘ ਲਾਲਕਾ ਜੀ ਉਰੇ ਖੁਦ ਆਉਂਦੇ ਰਹੇ ਨੇ, ਮਸ਼ੀਨਾਂ ਚੱਲਦੀਆਂ ਰਹੀਆਂ ਨੇ। ਮੈਂ ਵੀ ਉਸ ਟਾਈਮ ਮੌਜੂਦਾ ਸਰਪੰਚ ਸੀ, ਉਸ ਟਾਈਮ ਅਸੀਂ ਉਰੇ ਲਵੇ ਖੜ੍ਹ ਕੇ ਸਫਾਈ ਕਰਾਈ ਹੈ। ਸਾਡੇ ਪਿੰਡ ਦੇਖ ਲਓ ਜੀ, ਪਿਛਲੀ ਵਾਰੀ ਵੀ ਪਿੰਡ ਦੇ ਵਿੱਚ ਪਾਣੀ ਚਲਿਆ ਗਿਆ ਸੀ, ਦਰਮਿਆਨੀ ਬਾਰਿਸ਼ ਪਈ ਸੀ, ਫਸਲਾਂ ਮਰ ਗਈਆਂ ਤੀਆਂ, ਲੋਕਾਂ ਦੇ ਘਰਾਂ 'ਚ ਪਾਣੀ ਜਾ ਵੜਿਆ ਸੀ। ਸਿਰਫ ਪਾਣੀ ਬਾਰਿਸ਼ ਨਾਲ ਉੱਧਰੋਂ ਨਹੀਂ ਆਇਆ, ਇਹ ਸੈਂਫਲ ਦੇ ਉਰੋਂ ਰੋਕਣ ਕਰਕੇ ਸਾਡੇ ਪਿੰਡ ਪਾਣੀ ਗਿਆ, ਉਹਦੇ ਨਾਲ ਸਾਰੇ ਪਿੰਡ ਦੀਆਂ ਫਸਲਾਂ ਮਰੀਆਂ ਨੇ।
ਤੁਸੀਂ ਵੀ ਪਿੱਛੇ ਆ ਕੇ ਸਾਰਿਆਂ ਨੇ ਦੇਖਿਆ, ਅਸੀਂ ਨੇ ਵੀ ਦੇਖਿਆ, ਇਹਦੀ ਸਫਾਈ ਬਿਲਕੁਲ ਨਹੀਂ ਹੋਈ। ਅਸੀਂ ਇਹੀ ਚਾਹੁੰਦੇ ਹਾਂ ਜਿਹੜੀ ਮੌਕੇ ਦੀ ਸਰਕਾਰ ਹੈ, ਦੇਵ ਮਾਨ ਹੈ, ਭਗਵੰਤ ਮਾਨ ਹੈ, ਇਹਦੀ ਜਦੋਂ ਲਗਾਤਾਰ ਹਰੇਕ ਸਾਲ ਸਫਾਈ ਹੁੰਦੀ ਹੈ, ਐਤਕੀ ਵੀ ਹੁਣ ਪੂਰੀ ਤੋਂ ਪੂਰੀ ਵੱਧ ਤੋਂ ਵੱਧ 100% ਦੀ ਸਫਾਈ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਦੋ ਚਾਰੇ ਪਿੰਡ ਨੇ ਇਹਨਾਂ ਦਾ ਕੋਈ ਫਾਇਦਾ ਹੋ ਸਕੇ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਹੁੰਦਾ ਹੈ?
ਇਹ ਘੱਟੋ ਘੱਟ ਇੱਧਰ ਮੱਲੇ ਵਾਲ, ਲੋਪੇ ਜੀ, ਬਿਸ਼ਨਪੁਰਾ, ਖੋਖ, ਗੌਲ, ਬਿੜਵਾਲ, ਇਹ ਸਾਰੇ ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ। ਸਾਰੇ ਪਿੰਡਾਂ ਦੀਆਂ ਫਸਲਾਂ ਬਿਲਕੁਲ ਡੁੱਬ ਜਾਂਦੀਆਂ।
15-20 ਪਿੰਡ ਆਉਂਦੇ ਨੇ।
15 ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ, ਘਰਾਂ ਦਾ ਵੀ ਨੁਕਸਾਨ ਹੁੰਦਾ। ਕਈ ਜ਼ਿਮੀਂਦਾਰ ਖੇਤਾਂ ਦੇ ਵਿੱਚ ਘਰ ਪਾਈ ਬੈਠੇ ਨੇ, ਉਹਨਾਂ ਦਾ ਆਉਣਾ ਜਾਣਾ ਬੰਦ ਹੋ ਜਾਂਦਾ, ਉਹਨਾਂ ਦੇ ਰਸਤੇ ਬੰਦ ਹੋ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਾ ਵੜਦਾ ਜੀ।
ਤਾਂ ਖੇਤੀ ਜਿਹੜੀ ਹੁੰਦੀ ਹੈ ਉਹਦੀ ਫਿਰ ਪੱਟ ਹੁੰਦੀ ਹੈ ਜਦੋਂ ਫਸਲ ਲਾਈ।
ਪਿਛਲੇ ਸਾਲ ਸਾਡੇ ਪਿੰਡੇ ਲਾ ਲਓ ਜੀ, ਘੱਟੋ ਘੱਟ ਵੀ ਤੁਸੀਂ ਲਾ ਲਓ ਵੀ 200-300 ਏਕੜ ਬਿਲਕੁਲ ਖਤਮ ਹੋ ਗਈ ਜੀ। ਦੁਬਾਰਾ ਜੀਰੀ ਲਾਈ, ਬਿਲਕੁਲ ਖਤਮ ਹੋ ਜਾਂਦੀ ਜੀ, ਜਿੰਨੀਆਂ ਫਸਲਾਂ ਨੇ ਸਾਰੀਆਂ ਖਤਮ ਹੋ ਜਾਂਦੀਆਂ ਨੇ। ਸਿਰਫ ਇਹਦੇ ਕਾਰਨ ਇਹਦੇ ਵਿੱਚ ਹੀ ਇਹ ਥੱਲੇ ਦੀ ਪਾਣੀ ਲੰਘਦਾ ਚੋਏ ਦਾ, ਉੱਤੇ ਦੀ ਨਹਿਰ ਦਾ ਲੰਘਦਾ, ਇਹਦੇ ਵਿੱਚ ਬੇਲ ਫਸ ਜਾਂਦੀ ਹੈ, ਡੱਕੇ ਫਸ ਜਾਂਦੇ ਨੇ, ਬੜੇ ਬੜੇ ਦਰਖਤ ਫਸ ਜਾਂਦੇ ਨੇ ਆ ਕੇ, ਉਹ ਸਾਰਾ ਪਾਣੀ ਵਾਪਸ ਚਲਿਆ ਜਾਂਦਾ, ਅੱਗੇ ਪਾਣੀ ਬਿਲਕੁਲ ਨਹੀਂ ਜਾਂਦਾ। ਆਹ ਹੁਣ ਤੁਸੀਂ ਦੇਖ ਲਓ ਕਿੰਨੀ ਮਿੱਟੀ ਹੈ, ਆਹ ਸਾਰੀ ਮਿੱਟੀ ਵਾਲੇ ਬੰਨ੍ਹ ਲੱਗਿਆ ਪਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ, ਇਹਦਾ ਠੇਕਾ ਦੇ ਕੇ ਜੇਸੀਬੀਆਂ ਮੰਗਾ ਕੇ ਇਹਦੀ ਸਫਾਈ ਵੱਧ ਤੋਂ ਵੱਧ ਕਰਾਵੇ, ਸਾਡੇ ਪਿੰਡਾਂ ਨੂੰ ਕੋਈ ਰਾਹਤ ਮਿਲੇ।
ਸਭ ਤੋਂ ਵੱਡਾ ਕਾਰਨ ਹੈ ਸਫਾਈ ਓ ਹੁੰਦੀ ਆ ਜ਼ਿਆਦਾ, ਵੀ ਸਫਾਈ ਸਰਕਾਰ ਸਮੇਂ ਸਿਰ ਕਰਵਾਉਂਦੀ ਨਹੀਂ ਹੈਗੀ। ਹੁਣ ਵੀ ਅੱਜ ਆਪਾਂ ਪ੍ਰੋਗਰਾਮ ਰੱਖਿਆ ਸਰਕਾਰ ਨੂੰ ਜਗਾਉਣ ਦੇ ਲਈ ਉਹ ਕਰਿਆ ਵੀ ਹੁਣ ਸਰਕਾਰ ਉਦੋਂ ਕਰਦੀ ਆ ਜਦੋਂ ਪਾਣੀ ਮਗਰ ਬਹੁਤ ਲੰਬੀ ਡਾਫ ਲੱਗ ਜਾਂਦੀ ਆ ਪਾਣੀ ਦੀ, ਹੈ ਨਾ, ਕਈ ਕਿਲੋਮੀਟਰ ਆ ਲਵੇ ਲਾਉਣਾ ਜਿੰਨੇ ਵੀ 20-25 ਪਿੰਡ ਨੇ, ਵੀ ਉਹਦੇ ਕਾਰਨ ਮਤਲਬ ਸਰਕਾਰ ਨੂੰ ਪਹਿਲਾਂ ਜਾਗਣਾ ਚਾਹੀਦਾ ਵੀ ਜਾਣੀ ਸਮੇਂ ਤੋਂ ਪਹਿਲਾਂ ਵੀ ਮੌਕੇ 'ਤੇ ਆ ਕੇ ਨਹੀਂ ਇਹ ਕਾਰਜ ਕਰਨੇ ਚਾਹੀਦੇ।
ਨਹੀਂ, ਕਾਫੀ ਨੁਕਸਾਨ ਹੁੰਦਾ।
ਬਹੁਤ ਜ਼ਿਆਦਾ, ਹਜ਼ਾਰਾਂ ਏਕੜ ਉਰੇ ਫਸਲ ਖਰਾਬ ਹੋ ਜਾਂਦੀ ਆ। ਇੱਧਰ ਬੜਵਾਲ ਦੇਖ ਲਓ, ਖੋਖ, ਇੱਧਰ ਲੋਪੇ ਭੋੜੇ, ਸਾਰੇ ਦੂਰ ਤੱਕ, ਇੱਧਰ ਸਾਡੇ ਪਿੰਡਾਂ ਤੱਕ, ਮੱਲੇ ਵਾਲੇ ਤੱਕ ਚਲੇ ਜਾਂਦਾ।